ਪਾਪਾ ਜੀ, ਚੱਲੇ ਗੁਰਦੁਆਰਾ ਸਾਹਿਬ?
ਹਾਂਜੀ।
ਹਲੋ।
ਇਹ ਕੀ ਆ?
ਸੌਸ ਆ ਪਾਪਾ ਜੀ, ਪਾਈਓ ਧਿਆਨ ਨਾਲ।
ਵਿੱਚ ਦੂਆ ਵੀ ਲਿਆਉਂਦੀ।
ਕੀ?
ਰਸਾ।
ਆਨ ਤਾਂ ਸੌਸ ਪਾਈਓ, ਆ ਦੇਖੋ ਤਾਂ ਦੇ।
ਚਲੋ, ਉਹ ਠੀਕ ਹੈ।
ਬਹੁਤ ਆ।
ਬਹੁਤ ਹੈ।
ਮੌਜਾਂ ਲੱਗ ਗਈਆਂ।
ਮੈਂ ਕਿਹਾ ਦੀਵਾਲੀ ਵਾਲੇ ਦਿਨ ਬਣਾਉਣੇ ਸੀ।
ਹਾਂਜੀ, ਉਦਣ ਪਾਪਾ ਜੀ ਤੁਹਾਨੂੰ ਪਤਾ ਨੱਠ ਭੱਜ, ਟਾਈਮ ਹੀ ਨਹੀਂ ਲੱਗਾ। ਮੰਮੀ ਅੱਗੇ ਕਹਿੰਦੇ ਸੀ ਜਿੱਲੇ ਤੂੰ ਪਕੌੜੇ ਲੈ ਕੇ ਜਾਣੇ, ਪਾਪਾ ਜੀ ਨੇ ਇਦਾਂ ਹੀ ਕਹਿਣਾ ਕਿ ਦੁਸਹਿਰੇ ਦੀਵਾਲੀ ਤੇ ਬਣਾਏ ਨਹੀਂ, ਅੱਜ ਬਣਾ ਕੇ ਲੈ ਆਈ ਹੈ। ਉਹ ਵੀ ਤੁਸੀਂ ਵਿਆਹ ਖਾ ਕੇ ਆਏ ਸੀ ਕਰਕੇ ਫਿਰ ਤਾਂ ਕਹਿੰਦੇ ਚਲੋ ਰੋਕ ਕੇ ਬਣਾ ਦੇਵਾਂਗੇ।
ਵਿਆਹ ਨੂੰ ਤਾਂ ਕੱਲ ਨੂੰ 8 ਦਿਨ ਹੋ ਜਾਣੇ ਆ।
ਵਿਆਹ ਖਾ ਕੇ ਆਏ, ਇੰਨੀ ਛੇਤੀ ਥੋੜੀ ਪਕੌੜੇ ਤੁਹਾਨੂੰ ਖਾਣ ਦੇਈਦੇ। ਤੁਹਾਡੇ ਬੀਪੀ ਦਾ ਵੀ ਧਿਆਨ ਰੱਖਣਾ ਪੈਂਦਾ ਨਾ।
ਬੀਪੀ ਮੇਰਾ ਠੀਕ ਆ।